ਆਮ ਆਦਮੀ ਪਾਰਟੀ ਵਿੱਚ ਵੱਡੀ ਬਗਾਵਤ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦਿੱਲੀ ਲੌਬੀ ਵਾਲਿਆਂ ਦੇ ਨਾਲ ਖੜਨਗੇ ਜਾਂ ਜਿਹੜੇ ਵਿਧਾਇਕ ਅਤੇ ਮੰਤਰੀ ਅੰਦਰੋਂ ਅੰਦਰੀ ਬਗਾਵਤ ਕਰ ਰਹੇ ਨੇ? ਪਾਰਟੀ ਦੋ ਧੜਿਆਂ ਦੇ ਵਿੱਚ ਵੰਡੀ ਜਾ ਚੁੱਕੀ ਹੈ, ਕਿਉਂਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਇੱਕ ਪਾਸੇ ਜੇਰੇ ਇਲਾਜ ਲਈ ਮੋਹਾਲੀ ਦੇ ਫੋਰਟਿਸ ਹਸਪੀਟਲ ਦੇ ਵਿੱਚ ਆਈਸੋਲੇਟਡ ਨੇ ਤੇ ਦੂਸਰੇ ਪਾਸੇ ਗੁਪਤ ਮੀਟਿੰਗਾਂ ਕੀਤੀਆਂ ਜਾ ਰਹੀਆਂ ਸੀ ਮਨੀਸ਼ ਸਿਸੋਦੀਆ ਅਤੇ ਸਤਿੰਦਰ ਜੈਨ ਵੱਲੋਂ ਆਮ ਆਦਮੀ ਪਾਰਟੀ ਦੇ ਵਿਧਾਇਕਾਂ ਅਤੇ ਮੰਤਰੀਆਂ ਦੇ ਨਾਲ 1 ਟੂ 1 ਮੀਟਿੰਗਾਂ ਚੰਡੀਗੜ੍ਹ ਦੇ ਵਿੱਚ। ਯਾਨੀ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਤੇ ਕੀ ਮਨੀਸ਼ ਸਿਸੋਦੀਆ, ਸਤਿੰਦਰ ਜੈਨ ਅਤੇ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਨੂੰ ਵਿਸ਼ਵਾਸ ਨਹੀਂ ਵੀ ਤੁਹਾਡਾ ਕਾਰਜਕਾਲ ਬਹੁਤ ਵਧੀਆ ਹੈ ਜਾਂ ਵਧੀਆ ਹੋਵੇਗਾ? ਹਾਲਾਂਕਿ ਅਰਵਿੰਦ ਕੇਜਰੀਵਾਲ ਨੇ ਤਾਂ ਇੱਥੋਂ ਤੱਕ ਵੀ ਕਹਿ ਦਿੱਤਾ ਸੀ ਕਿ 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਵੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਲੈ ਕੇ ਜਿਹੜੀਆਂ ਲੜੀਆਂ ਜਾਣਗੀਆਂ, ਇਹਦਾ ਚਿਹਰਾ ਹੀ ਅੱਗੇ ਹੋਵੇਗਾ। ਲੇਕਿਨ ਹੁਣ 1 ਟੂ 1 ਮੀਟਿੰਗਾਂ ਦਾ ਦੌਰ ਚੱਲ ਪਿਆ ਹੈ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਆ ਪਿਛਲੇ ਦਿਨੀਂ, ਇਵਨ ਦੋ ਉਹ ਆਈਸੋਲੇਟਡ ਸੀ ਹਸਪੀਟਲ ਦੇ ਵਿੱਚ, ਇਸ ਦੇ ਬਾਵਜੂਦ ਵੀ ਉਹਨਾਂ ਵੱਲੋਂ ਆਨਲਾਈਨ ਮੀਟਿੰਗ ਲਈ ਗਈ, ਪੰਜ ਵੱਡੇ ਐਲਾਨ ਕੀਤੇ ਗਏ, ਖਾਸ ਕਰਕੇ ਹੜ੍ਹ ਪ੍ਰਭਾਵਿਤ ਇਲਾਕਿਆਂ ਨੂੰ ਲੈ ਕੇ, ਕਿਉਂਕਿ 23 ਦੇ 23 ਜ਼ਿਲ੍ਹੇ ਪੰਜਾਬ ਦੇ ਹੜ੍ਹਾਂ ਦੇ ਪਾਣੀ ਦੇ ਨਾਲ ਪ੍ਰਭਾਵਿਤ ਹੋਏ। 9 ਤੋਂ 10 ਜ਼ਿਲ੍ਹੇ ਜਿਹੜੇ ਪੂਰੀ ਤਰ੍ਹਾਂ ਤਬਾਹ ਹੋ ਚੁੱਕੇ ਨੇ, ਫਸਲਾਂ ਦਾ ਨੁਕਸਾਨ ਹੋਇਆ ਹੈ, ਫਸਲਾਂ ਬਰਬਾਦ ਹੋ ਗਈਆਂ ਨੇ, ਜਿਹੜੀ ਦੱਸੀ ਜਾ ਰਹੀ ਹੈ ਕਿ ਲਗਭਗ 4 ਲੱਖ ਏਕੜ। ਤੇ ਦੂਸਰੇ ਪਾਸੇ ਜੇ ਗੱਲ ਕਰੀਏ, ਪੰਜਾਬ ਦੇ ਵਿੱਚ ਇੰਚਾਰਜ ਬਣੇ ਮਨੀਸ਼ ਸਿਸੋਦੀਆ, ਸਤਿੰਦਰ ਜੈਨ, ਉਹਨਾਂ ਵੱਲੋਂ ਆ ਮੀਟਿੰਗਾਂ ਕੀਤੀਆਂ ਜਾ ਰਹੀਆਂ ਨੇ, ਵਿਧਾਇਕਾਂ ਅਤੇ ਮੰਤਰੀਆਂ ਦੇ ਨਾਲ 1 ਟੂ 1 ਚੰਡੀਗੜ੍ਹ ਬੁਲਾਏ ਜਾ ਰਹੇ ਨੇ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਅੱਜ ਜਿਵੇਂ ਹੀ ਪਤਾ ਚੱਲਿਆ, ਕਿਉਂਕਿ ਅੱਖਾਂ ਵਿਖਾਈਆਂ ਗਈਆਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ, ਘੂਰੀ ਵੱਟੀ ਅੜ ਗਏ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਠੋਕ ਕੇ ਜਵਾਬ ਦਿੱਤਾ ਕਿ ਮੈਂ ਆਪਣਾ ਅਹੁਦਾ ਕਿਸੇ ਨੂੰ ਨਹੀਂ ਦੇਣਾ, ਮੁੱਖ ਮੰਤਰੀ ਵੀ ਮੈਂ, ਗ੍ਰਹਿ ਮੰਤਰਾਲਾ ਵੀ ਮੇਰੇ ਕੋਲ ਤੇ ਡਿਪਟੀ ਸੀਐਮ ਵੀ ਨਹੀਂ ਬਣਨ ਦੇਣਾ। ਹਾਲਾਂਕਿ 2022 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਇਹਨਾਂ ਨੇ ਵਾਅਦਾ ਕੀਤਾ ਸੀ। ਇਸ ਕਰਕੇ ਜਿਹੜਾ ਬਵਾਲ, ਜਿਹੜਾ ਬਵੰਡਰ ਮਚਿਆ ਹੋਇਆ ਹੈ ਆਮ ਆਦਮੀ ਪਾਰਟੀ ਦੇ ਵਿੱਚ, ਉਹ ਬੜਾ ਵੱਡਾ ਲਾਵਾ ਬਣ ਗਿਆ ਹੈ। ਹਰਮੀਤ ਸਿੰਘ ਪਠਾਨ ਮਾਜਰਾ ਨੇ ਬਗਾਵਤ ਕੀਤੀ। ਹੁਣ ਆ ਜਿਹੜੇ ਲਾਲਪੁਰਾ ਹੈਗੇ ਨੇ, ਉਹਨਾਂ ਨੂੰ ਵੀ ਜਿਹੜੀ ਸਜ਼ਾ ਹੋ ਜਾਵੇਗੀ, ਜਿਮਨੀ ਚੋਣਾਂ ਹੋਣਗੀਆਂ। ਤੇ ਇਹ ਵੀ ਦੱਸਿਆ ਜਾ ਰਿਹਾ ਹੈ ਕਿ 3 ਦਰਜਨਾਂ ਵਿਧਾਇਕ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਨਾਲ ਖੜ ਗਏ ਨੇ। ਉਹ ਕਹਿੰਦੇ ਨੇ ਕਿ ਜਿੱਥੇ ਚੱਲੇਗਾ ਚੱਲੂੰਗੀ ਤੇਰੇ ਨਾਲ, ਟਿਕਟਾਂ ਦੋ ਲੈ ਲਈਂ। ਸਿੱਧੇ ਤੌਰ ਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਉਹਨਾਂ ਨੇ ਕਹਿ ਦਿੱਤਾ ਹੈ ਕਿ ਜਿਹੜੀ ਪਾਰਟੀ ਵਿੱਚ ਜਾਓਗੇ ਜਾਂ ਆਪ ਦਾ ਕੋਈ ਫਰੰਟ ਵੱਖਰਾ ਬਣਾਓਗੇ, ਅਸੀਂ ਤੁਹਾਡੇ ਨਾਲ ਖੜਾਂਗੇ, ਕਿਉਂਕਿ ਤੁਹਾਡੀ ਬਦੌਲਤ ਹੀ ਅਸੀਂ ਵਿਧਾਇਕ ਤੇ ਮੰਤਰੀ ਬਣੇ ਹਾਂ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਆਈਸੋਲੇਟਡ ਨੇ ਤੇ ਗਰਾਊਂਡ ਲੈਵਲ ਦੀ ਰਿਪੋਰਟ ਪੁੱਛੀ ਜਾ ਰਹੀ ਹੈ ਮਨੀਸ਼ ਸਿਸੋਦੀਆ ਅਤੇ ਸਤਿੰਦਰ ਜੈਨ ਹੋਣਾਂ ਵੱਲੋਂ। ਤੇ ਸਤਿੰਦਰ ਜੈਨ ਤੇ ਮਨੀਸ਼ ਸਿਸੋਦੀਆ ਤਾਂ ਜਦੋਂ ਦਿੱਲੀ ਵੱਲੋਂ ਨਕਾਰੇ ਗਏ ਸੀ, ਜਦੋਂ ਦਿੱਲੀ ਦੇ ਲੋਕਾਂ ਨੇ ਇਹਨਾਂ ਨੂੰ ਵਿਹਲਾ ਕਰ ਦਿੱਤਾ ਸੀ, ਇਹ ਫੀਲਿੰਗਾਂ ਲੈਣ ਵਾਸਤੇ ਪੰਜਾਬ ਆ ਗਏ ਵੀ ਪੰਜਾਬ ਨਾ ਕਿਤੇ ਰਹਿ ਜਾਵੇ, ਪੰਜਾਬ ਨੂੰ ਲੁੱਟ ਲਓ ਤੇ ਕੁੱਟ ਲਓ। ਆ ਅਰਵਿੰਦ ਕੇਜਰੀਵਾਲ ਦਾ ਕਾਰਾ ਦੇਖ ਲਓ, 2 ਦਿਨਾਂ ਦੇ ਵਿੱਚ ਕੀ ਪੂਰੇ ਪੰਜਾਬ ਦਾ ਜਾਇਜ਼ਾ ਲਿਆ ਜਾ ਸਕਦਾ ਹੈ? ਪਤਾ ਲੱਗ ਗਿਆ ਕਿ ਜਦੋਂ ਲੋਕਾਂ ਨੇ ਵਿਰੋਧ ਕੀਤਾ, ਲੋਕਾਂ ਨੇ ਖਰੀਆਂ ਖਰੀਆਂ ਸੁਣਾਈਆਂ ਕਿ ਅਸੀਂ ਆਪਣੇ ਬਲ ਬੂਤੇ ਉੱਤੇ ਜਿਹੜਾ ਆਬਾਦ ਹੋਵਾਂਗੇ, ਸਾਡੇ ਕੋਲ ਸ਼ਮਤਾ ਹੈ, ਸਾਡੇ ਕੋਲ ਕੈਪੈਸਿਟੀ ਹੈ, ਕੈਪੇਬਿਲਿਟੀ ਹੈ, ਸਾਡੇ ਨਾਲ ਕਲਾਕਾਰ ਨੇ, ਸਾਡੇ ਨਾਲ ਫਿਲਮੀ ਸਿਤਾਰੇ ਨੇ, ਸਾਡੇ ਨਾਲ ਵੱਖ-ਵੱਖ ਜਥੇਬੰਦੀਆਂ ਦੇ ਆਗੂ ਨੇ, ਖੇਤਰੀ ਪਾਰਟੀਆਂ ਸਾਡੇ ਨਾਲ ਨੇ, ਅਸੀਂ ਆਪਣੇ ਆਪ ਆਬਾਦ ਹੋ ਲਵਾਂਗੇ, ਤੁਸੀਂ ਦਿੱਲੀ ਜਾਓ, ਤੁਹਾਡੇ ਕੀਤੇ ਚੰਦੇ ਇਕੱਠੇ ਦੇ ਨਾਲ ਪੰਜਾਬ ਆਬਾਦ ਨਹੀਂ ਹੋਣਾ। 2 ਦਿਨਾਂ ਦੇ ਦੌਰੇ ਤੋਂ ਬਾਅਦ ਜਦੋਂ ਪਤਾ ਲੱਗ ਗਿਆ ਕਿ ਪੰਜਾਬ ਦੇ ਵਿੱਚ ਹਾਲਾਤ ਮਾੜੇ ਨੇ, ਮੇਰੇ ਨਾਲ ਰੱਜ ਕੇ ਕੁੱਤੇ ਖਾਣੀ ਹੋ ਗਈ, ਸਿੱਧਾ ਦਿੱਲੀ, ਦਿੱਲੀ ਤੋਂ ਸਿੱਧਾ ਹੁਣ ਗੁਜਰਾਤ। ਪੰਜਾਬ ਦੇ ਵਿੱਚ ਤਰਾਸਦੀ ਹੈ ਹੜ੍ਹਾਂ ਨੂੰ ਲੈ ਕੇ ਤੇ ਉਹ ਉਧਰ ਗੁਜਰਾਤ ਦੇ ਵਿੱਚ ਕਾਨਫਰੰਸਾਂ ਕਰਦੇ ਫਿਰਦੇ ਨੇ, ਕਿਉਂਕਿ ਕੁਝ ਪੱਲੇ ਹੀ ਹੈ ਨਹੀਂ। ਵੈਸੇ ਤਾਂ ਕਹਿੰਦੇ ਕਿ ਮੈਂ ਜਾਤ ਦਾ ਬਾਣੀਆ ਹਾਂ, ਮੈਨੂੰ ਪਤਾ ਹੈ ਕਿਵੇਂ ਪੈਸਾ ਇਕੱਠਾ ਕਰਨਾ ਹੈ। ਭਾਈ, ਜੇਕਰ ਤੈਨੂੰ ਪੈਸਾ ਇਕੱਠਾ ਕਰਨਾ ਆਉਂਦਾ ਹੁੰਦਾ ਤੇ ਤੁਸੀਂ 2 ਦਿਨਾਂ ਦੇ ਦੌਰੇ ਤੋਂ ਬਾਅਦ ਦਿੱਲੀ ਤੇ ਦਿੱਲੀ ਤੋਂ ਬਾਅਦ ਗੁਜਰਾਤ ਨਾ ਜਾਂਦੇ, ਤੁਸੀਂ ਪੰਜਾਬ 'ਚ ਰਹਿੰਦੇ, ਪੰਜਾਬ ਨੂੰ ਬਹੁਤ ਸਾਰਾ ਪੈਸਾ ਮੁਹੱਈਆ ਕਰਵਾਉਂਦੇ। ਤੁਸੀਂ ਤਾਂ ਗੋਡੇ ਟੇਕ ਦਿੱਤੇ ਸੈਂਟਰ ਸਰਕਾਰ ਦੇ ਅੱਗੇ। ਹਾਲਾਂਕਿ ਸੈਂਟਰ ਸਰਕਾਰ ਦੀ ਵੀ ਜਿਹੜੀ ਹੈ ਉਹ ਜ਼ਿੰਮੇਵਾਰੀ ਬਣਦੀ ਹੈ, ਲੇਕਿਨ ਹੁਣ ਜੋ ਕੁਝ ਹੋ ਰਿਹਾ ਹੈ, 3 ਦਰਜਨ ਤੋਂ ਵੱਧ ਵਿਧਾਇਕ ਅਤੇ ਮੰਤਰੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਨਾਲ ਖੜ ਗਏ ਨੇ। ਰਾਜਪਾਲ ਆਏ ਮੋਹਾਲੀ ਦੇ ਹਸਪੀਟਲ ਦੇ ਵਿੱਚ, ਉਹਨਾਂ ਨੇ ਹਾਲ ਚਾਲ ਜਾਣਿਆ। ਭਾਰਤੀ ਜਨਤਾ ਪਾਰਟੀ ਵੱਲੋਂ ਭੇਜੇ ਗਏ ਸੀ। ਕੀ ਭਾਰਤੀ ਜਨਤਾ ਪਾਰਟੀ ਕੋਈ ਖੇਲਾ ਤਾਂ ਨਹੀਂ ਕਰਨ ਜਾ ਰਹੀ? ਕੀ ਭਾਰਤੀ ਜਨਤਾ ਪਾਰਟੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਨਾਲ ਸੈਟਿੰਗ ਤਾਂ ਨਹੀਂ ਕਰਨ ਜਾ ਰਹੀ? ਇਹਦੇ ਵਿੱਚ ਕੋਈ ਕਿੰਤੂ ਪਰੰਤੂ ਨਹੀਂ। 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਲੋਕਾਂ ਨੇ ਬਦਲਾਵ ਦੇ ਨਾਮ ਤੇ ਆਮ ਆਦਮੀ ਪਾਰਟੀ ਦੀ ਸਰਕਾਰ ਬਣਾਈ ਸੀ ਤੇ ਬਦਲਾਵ ਦੇ ਨਾਮ ਤੇ ਹੀ ਹੁਣ ਖਾਲੀ ਠੂਠਾ ਬਣਾ ਕੇ ਇਹਨਾਂ ਨੂੰ ਦਿੱਲੀ ਭੇਜਣਗੇ। ਦਿੱਲੀ ਵਾਲੇ ਦਿੱਲੀ ਤੇ ਪੰਜਾਬ ਵਾਲੇ ਪੰਜਾਬ। ਤੇ ਪੰਜਾਬ ਦੇ ਕਈ ਵਿਧਾਇਕ ਅਤੇ ਮੰਤਰੀ, ਜਿਸ ਤਰ੍ਹਾਂ ਪ੍ਰਤਾਪ ਸਿੰਘ ਬਾਜਵਾ ਕਹਿੰਦੇ ਸੀ ਕਿ ਉਹ ਤਾਂ ਲੱਗੇ ਫਿਰਦੇ ਹੈਗੇ ਨੇ ਕਿ ਭਾਰਤੀ ਜਨਤਾ ਪਾਰਟੀ ਦੀ ਫਰਾਕ ਵਿੱਚ, ਕਾਂਗਰਸ ਦੀ ਅਤੇ ਸ਼੍ਰੋਮਣੀ ਅਕਾਲੀ ਦਲ ਅਤੇ ਨਵੀਂ ਜਿਹੜੀ ਅਕਾਲੀ ਦਲ ਵਾਰਸ ਪੰਜਾਬ ਦੇ ਬਣੀ ਹੈ, ਕਿ ਉਹਨਾਂ ਪਾਰਟੀਆਂ ਵਿੱਚ ਜਾਣਗੇ। ਯਾਨੀ ਕਿ ਸਭ ਕੁਝ ਆਮ ਆਦਮੀ ਪਾਰਟੀ ਵਿੱਚ ਠੀਕ ਨਹੀਂ। ਇਸ ਕਰਕੇ ਸੂਤਰਾਂ ਦੇ ਹਵਾਲੇ ਤੋਂ ਖਬਰਾਂ ਆ ਰਹੀਆਂ ਨੇ ਕਿ 3 ਦਰਜਨਾਂ ਤੋਂ ਵਿਧਾਇਕ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਨਾਲ ਖੜ ਗਏ ਨੇ। ਇੱਕ ਪਾਸੇ ਜਿਹੜੇ ਰਾਜਪਾਲ ਮਿਲੇ ਨੇ ਉਹਨਾਂ ਦਾ ਹਾਲ ਚਾਲ ਪੁੱਛਣ ਦੇ ਲਈ, ਇਸ ਤੋਂ ਵੀ ਕਿਆਸ ਲਗਾਈਆਂ ਜਾ ਰਹੀਆਂ ਨੇ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਭਾਰਤੀ ਜਨਤਾ ਪਾਰਟੀ ਦੀ ਹਾਈ ਕਮਾਂਡ ਤੋਂ ਥਾਪੜਾ ਮਿਲ ਗਿਆ ਹੈ। ਚਾਹੇ ਮਨੀਸ਼ ਸਿਸੋਦੀਆ ਜੋ ਕੁਝ ਮਰਜ਼ੀ ਕਰੇ, ਚਾਹੇ ਸਤਿੰਦਰ ਜੈਨ ਜੋ ਕੁਝ ਮਰਜ਼ੀ ਕਰੇ, ਉਹਦੇ ਨਾਲ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਪ੍ਰਭਾਵ ਨਹੀਂ ਪੈਣਾ। ਪ੍ਰਭਾਵ ਪੈਣਾ ਹੈ ਤੇ ਆਮ ਆਦਮੀ ਪਾਰਟੀ ਦੇ ਸੁਪਰੀਮੋ ਮਨੀਸ਼ ਸਿਸੋਦੀਆ ਅਤੇ ਜਿਹੜੇ ਸਤਿੰਦਰ ਜੈਨ ਨੂੰ 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਵੱਡਾ ਰਫੜ ਪੈ ਗਿਆ ਹੈ ਕਿ ਪੰਜਾਬ ਦੇ ਮੁੱਖ ਮੰਤਰੀ ਇੱਕ ਪਾਸੇ ਤਾਂ ਕੈਬਨਿਟ ਮੀਟਿੰਗ ਲੈਂਦੇ ਨੇ ਤੇ ਦੂਸਰੇ ਪਾਸੇ ਇਹਨਾਂ ਅੰਦਰੋਂ ਅੰਦਰੀ ਮੀਟਿੰਗਾਂ ਕਰਨੀਆਂ ਸ਼ੁਰੂ ਕਰ ਦਿੱਤੀਆਂ ਨੇ ਕਿ ਪੰਜਾਬ ਦੇ ਹਾਲਾਤ ਕਿਹੋ ਜਿਹੇ ਨੇ। ਭਾਈ, ਪੰਜਾਬ ਦੇ ਹਾਲਾਤ ਤੁਹਾਨੂੰ ਪਤਾ ਹੈ ਕਿਹੋ ਜਿਹੇ ਨੇ, ਉਹਦੇ ਵਿੱਚ ਤੁਹਾਨੂੰ ਦੱਸਣ ਤੇ ਤੁਹਾਨੂੰ ਪੁੱਛਣ ਦੀ ਲੋੜ ਨਹੀਂ। ਧੰਨਵਾਦ।